ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਪਿੰਡ ਬੜਿੰਗ ਖੜੇ ਹਾਂ, ਨੇੜੇ ਮੁਕਤਸਰ ਦੇ। ਇੱਥੇ ਆ ਤੁਸੀਂ ਦੇਖ ਰਹੇ ਹੋ ਜੀ, 100 ਟਰੱਕ ਅੱਜ ਚੱਲਣ ਲੱਗਿਆ ਜੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਸੁਖਬੀਰ ਸਿੰਘ ਬਾਦਲ ਫੱਟੇ ਚੱਕੀ ਜਾਂਦੇ। ਪਹਿਲਾਂ ਤੁਸੀਂ ਪੈਸੇ ਵੰਡਦਿਆਂ ਦੀਆਂ ਫੋਟੋਆਂ, ਵੀਡੀਓ ਦੇਖੀਆਂ, ਉਹਨਾਂ ਨੂੰ ਦੇਖ ਕੇ ਕਾਫੀ ਲੋਕਾਂ 'ਚ ਉਤਸ਼ਾਹ ਆਇਆ ਜੀ। ਬਹੁਤ ਲੋਕਾਂ ਨੇ ਦੇਖ ਕੇ ਉਹਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਕਰੀ। ਹਲੇ ਉਹਨਾਂ ਦਾ ਮੁੜ ਵਸੇਵਾ ਹੋਣ ਵਾਸਤੇ ਬਹੁਤ ਕੰਮ ਪਏ ਨੇ, ਜਿਵੇਂ ਪਸ਼ੂਆਂ ਦਾ ਬਹੁਤ ਔਖਾ। 100 ਟਰੱਕ ਜਿਹਦੇ ਵਿੱਚ ਕਰੋੜਾਂ ਰੁਪਈਆਂ ਦਾ ਅਚਾਰ ਆ, ਉਹ ਅੱਜ ਇੱਥੇ ਹਰੀ ਝੰਡੀ ਦੇ ਕੇ ਤੋਰ ਰਹੇ ਨੇ ਤੇ ਪੂਰਾ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ ਉਹ ਪਹੁੰਚੇ ਹੋਏ ਨੇ। ਪੂਰਾ ਲੋਕਾਂ ਦੇ ਵਿੱਚ ਉਤਸ਼ਾਹ ਗਏ ਤੇ ਆਪਣੇ ਨਾਲ ਬਾਈ ਚਰਨਜੀਤ ਸਿੰਘ ਸੱਕਾਂ ਵਾਲੀ ਸਰਪੰਚ ਨੇ। ਜੇ ਗੱਲ ਕਰੀਏ ਤਾਂ ਵੱਡੇ ਬਾਦਲ ਸਾਹਿਬ ਇਹਨਾਂ ਨੂੰ ਇੱਕ ਆਪਦਾ ਪੁੱਤ ਵਜੋਂ, ਪੁੱਤ ਹੀ ਮੰਨਦੇ ਸੀ, ਹਨਾ ਬਾਈ ਜੀ? ਤੇ
ਉਹਦਾ ਸਾਰੇ ਮੁਲਕ ਹੀ ਉਹਨਾਂ ਦਾ ਪੁੱਤ ਸੀ ਜੀ ਸਾਰਾ।
ਹਾਂ।
ਮੈਂ ਕਿਹਾ।
ਹਾਂ, ਮੈਂ ਕਹੇਗਾ। ਤੇ ਬਾਈ ਜੀ, ਇਹ ਕੀ ਕਿਵੇਂ ਕਿੰਨਾਂ ਦੀ ਡਿਊਟੀ ਲਾਈ ਸੀ ਬਾਦਲ ਸਾਹਿਬ ਨੇ, ਜਿਹੜੇ ਇਹ 100 ਟਰੱਕ ਦਾ ਪ੍ਰਬੰਧ ਹੋਇਆ, ਕੀ ਸਿਸਟਮ ਹੈ ਇਹ ਸਾਰਾ?
ਇਹ ਦੇਖੋ ਜੀ, ਬਾਦਲ ਸਾਹਿਬ ਨੇ ਉੱਥੇ ਹੜ੍ਹ ਪੀੜਤਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਹਜ਼ਾਰਾਂ ਕੁਆਂਟਲ ਮੱਕੀ ਦਾ ਅਚਾਰ, ਤੂੜੀ, ਕਣਕ ਦਾ ਬੀਜ ਦੇਵਾਂਗੇ।
ਅਚਾਰ, ਜੀ।
ਉਸੇ ਜਿਵੇਂ ਕੱਲ ਚਮਕੌਰ ਸਾਹਿਬ ਤੋਂ ਤੋਰੇ ਟਰੱਕ, ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਰੋਜੀ ਬਰਕੰਦੀ, ਸਾਡੇ ਜ਼ਿਲ੍ਹਾ ਪ੍ਰਧਾਨ ਹੈ ਕੰਵਰਜੀਤ ਸਿੰਘ ਰੋਜੀ ਬਰਕੰਦੀ, ਉਹਨਾਂ ਦੀ ਡਿਊਟੀ ਲਾਈ ਸੀ।
ਜੀ। ਜੀ।
ਇੱਥੇ ਵੜਿੰਗ ਫੈਕਟਰੀ ਹੈ।
ਅੱਛਾ ਜੀ।
ਵੜਿੰਗ ਸਾਈਲੇਜ ਅਚਾਰ ਦੀ।
ਅਚਾਰ ਦੀ, ਸਾਈਲੇਜ ਠੀਕ ਹੈ ਜੀ।
ਉਹ ਜਿਹੜਾ ਇੱਥੇ ਸਾਰਾ ਸੀ ਇੰਚਾਰਜ ਉਹ ਸੀ ਸਾਬਕਾ ਸਰਪੰਚ ਪੱਪੀ ਖਾਂਦੇ ਵਾਲਾ, ਪੱਪੀ ਸਰਪੰਚ।
ਜੀ।
ਇਹਨਾਂ ਨੂੰ 4-5 ਦਿਨ ਹੋ ਗਏ ਇੱਥੇ ਖੜ ਕੇ ਪੈਕ ਕਰਾਇਆ ਸਾਰਾ ਅਚਾਰ। ਅੱਜ ਘੱਟੋ ਘੱਟ 16,000 ਕੁਆਂਟਲ ਆ, ਕਰੋੜ ਰੁਪਏ ਦੇ ਲਮਸਮ ਬਿਨਾਂ ਕਿਰਾਏ ਤੋਂ ਇਹਦੀ ਅਮਾਉਂਟ ਅਚਾਰ, ਕਿਰਾਇਆ ਅੱਡ।
ਕੱਲਾ ਅਚਾਰ ਅਚਾਰ ਬਣਦਾ ਹੈ।
ਇਹ ਸਾਰਾ ਪ੍ਰਮਾਤਮਾ ਦੀ ਕਿਰਪਾ ਨਾਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ, ਬਾਬਾ ਨਾਨਕ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਦੇ ਵੱਲੋਂ, ਸਮੁੱਚੇ ਅਕਾਲੀ ਦਲ ਵੱਲੋਂ ਜੋ ਵਾਅਦਾ ਕੀਤਾ ਸੀ, ਸਭ ਤੋਂ ਵੱਡੀ ਗੱਲ ਤਾਂ ਬਾਈ ਜੀ ਸਾਰਿਆਂ ਨੇ ਉੱਥੇ ਸੇਵਾ ਕੀਤੀ ਹੈ ਰੁਪਈਏ ਚੋਂ ਰੁਪਈਆ ਕੱਢ ਕੇ, ਪਰ ਜੋ ਪ੍ਰਧਾਨ ਸਾਹਿਬ ਨੇ ਵਾਅਦਾ ਕੀਤਾ ਸੀ ਉਹ ਵਾਅਦਾ ਉਹ ਕਿੰਤੂ ਪਰੰਤੂ ਕਿੰਨਾ ਉੱਠਿਆ ਪਰ ਇਹ ਜੇ ਉਹ ਪ੍ਰਧਾਨ ਸਾਹਿਬ 'ਚ ਇੱਕ ਹੀ ਖਾਸੀਅਤ ਹੈ, ਜੋ ਕਹਿੰਦਾ ਨਾ ਉਹ ਕਰਕੇ ਵਿਖਾਉਂਦਾ।
ਜੀ। ਬਹੁਤ।
ਕੱਲ ਪਰਸੋਂ ਚਮਕੌਰ ਸਾਹਿਬ ਤੋਂ ਸੈਂਕੜੇ ਟਰੱਕ ਤੋਰੇ ਅੱਜ ਮੁਕਤਸਰ ਸਾਹਿਬ ਤੋਂ ਤੋਰੇ, ਐਂ ਪ੍ਰੋਗਰਾਮ ਬਣਿਆ ਹੋਇਆ।
ਜੀ।
ਫਿਰ ਲੱਖਾਂ ਗੱਟਾ ਕਣਕ ਦਾ ਜਿਹੜਾ ਇਸੇ ਤਰ੍ਹਾਂ ਰਵਾਨਾ ਕਰਨਗੇ ਜ਼ਮੀਨ ਪੱਧਰ ਕਰਨ ਦਾ।
ਬੀਜ ਦੇ ਤੌਰ ਤੇ।
ਇਹ ਤੁਹਾਨੂੰ ਜਿਹੜਾ ਇੱਥੋਂ ਦੀ ਲੋਕਲ ਹੈ ਉਹ ਤੁਹਾਨੂੰ ਪੱਪੀ ਬਰਾੜ ਜੀ ਦੱਸਣਗੇ।
ਇੱਕ ਇੱਕ ਗੱਲ ਦੱਸ ਦੇ ਬਾਅਦ ਚ। ਪਹਿਲਾਂ ਗੱਲ ਪ੍ਰਧਾਨ ਸਾਹਿਬ ਨੇ ਕਿਹਾ ਵੀ ਸਾਡੇ ਟਰੈਕਟਰ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਫਿਰ ਕਿਵੇਂ ਪ੍ਰਬੰਧ ਹੋਊਗਾ, ਕਿਵੇਂ ਡਿਊਟੀਆਂ ਲੱਗੀਆਂ ਹੋਈਆਂ ਤੁਹਾਡੇ ਨਾਲ ਕੋਈ?
ਉਹ ਬਾਈ ਜੀ ਟੀਮ ਬਣਾਈ ਹੈ, ਬੰਟੀ ਰੋਮਾਣਾ ਜੀ, ਰੋਜੀ ਬਰਕੰਦੀ, ਇਹ ਸਾਰੇ ਨੇਤਾ ਨੂੰ ਲਾਇਆ ਹੋਇਆ, ਜ਼ਿਲ੍ਹੇ ਵੰਡੇ ਆ। ਉਹ ਨਹੀਂ ਤਾਂ ਸਾਰਾ ਰਾਮ ਰੌਲਾ ਪੈ ਜਾਂਦਾ। ਉਹ ਉੱਥੇ ਜਾ ਸਾਰਾ ਡਾਟਾ ਕਲੈਕਟ ਕਰ ਰਹੇ ਆ ਵੀ ਕਿੱਥੇ ਕੀ ਚੀਜ਼ ਦੀ ਲੋੜ ਹੈ। ਉਸੇ ਹਿਸਾਬ ਨਾਲ ਜਿੱਥੇ ਭੇਜਣੇ ਆ, ਪੂਰੀ ਐਕੂਰੇਸੀ ਨਾਲ ਨੰਬਰ ਲੱਗ ਕੇ ਜਾਣਗੇ ਵੀ ਆਹ 100 ਟਰੈਕਟਰ ਇੱਥੇ ਚੱਲਿਆ, 50 ਇੱਥੇ ਚੱਲੇ ਆ, ਆਹ ਡੀਜ਼ਲ ਚੱਲਿਆ। ਉਹ ਸਾਰਾ ਪ੍ਰੋਪਰ ਚੈਨਲ ਹੈ, ਪੂਰਾ ਜਾਊਗਾ। ਉਹ ਰਾਮ ਘਟੋਲਾ ਨਹੀਂ ਪਊਗਾ ਵੀ ਉਧਰ ਨੂੰ ਤੁਰ ਗਏ, ਉਧਰ ਨੂੰ ਤੁਰ ਗਏ।
ਅੱਛਾ, ਸਾਰੇ ਵਰਕਰ ਤਿਆਰ ਹੈ?
ਪੂਰੇ ਪੂਰੇ।
ਅੱਛਾ, ਸੈਂਕੜੇ ਟਰੈਕਟਰ ਜਾਊਗਾ?
ਸੈਂਕੜੇ ਟਰੈਕਟਰ।
ਜ਼ਮੀਨ ਪੱਧਰ ਕਰਕੇ।
ਕਣਕ ਵੀ ਬੀਜ ਕੇ ਆਵਾਂਗੇ।
ਤੁਸੀਂ ਬਾਈ ਜੀ ਜਾ ਕੇ ਆਏ ਹੋ ਉੱਥੇ ਹੜ੍ਹ ਪ੍ਰਭਾਵਿਤ ਏਰੀਏ 'ਚ, ਉੱਥੇ ਸਰਕਾਰ ਦੇ ਪ੍ਰਬੰਧ ਕਿਹੋ ਜਿਹੇ ਸੀ?
ਸਾਨੂੰ ਤਾਂ ਕੋਈ ਦਿਸਿਆ ਨਹੀਂ।
ਦਿਸਿਆ ਨਹੀਂ?
ਸਾਨੂੰ ਕਿਤੇ ਤੁਸੀਂ ਜਾ ਕੇ ਵੇਖਿਓ। ਨਹੀਂ, ਆਮ ਬਾਦਲ ਸਾਹਿਬ ਦੀ ਸਰਕਾਰ 'ਚ ਜਦੋਂ ਪਾਣੀ ਆਉਂਦੇ ਸੀ ਨਾ, ਪਿੰਡਾਂ ਦੇ ਵਿੱਚ ਬੀਡੀਓ, ਤਹਿਸੀਲਦਾਰ, ਐਸਡੀਐਮ, ਪੰਚਾਇਤ ਸੈਕਟਰੀ, ਪਟਵਾਰੀ ਫਿਰਦੇ ਸੀ। ਜੇ ਕਿਸੇ ਨੂੰ ਕੋਈ ਮਿਲਿਆ ਤਾਂ ਦੱਸ ਦਿਓ। ਆਪਾਂ ਉਸ ਵਿਸ਼ੇ 'ਚ ਜਾਣਾ ਨਹੀਂ ਚਾਹੁੰਦੇ ਵੀ ਇਹ ਕਹਿੰਦਾ ਰਾਜਨੀਤੀ ਕਰਦੇ ਆ।
ਇਹ ਤਾਂ ਸੇਵਾ ਹੈ।
ਉਹ ਲੋਕ ਦੱਸਣਗੇ ਵੀ ਸਾਡੇ ਕੌਣ ਆਇਆ। 8 ਸਾਲ ਹੋ ਗਏ ਸਰਕਾਰ ਤੋਂ ਬਾਹਰ ਬੈਠਿਆਂ ਨੂੰ, ਤੇ ਅੱਜ ਵੀ ਲੋਕ ਐਂ ਮਹਿਸੂਸ ਕਰਦੇ ਵੀ ਜਿਵੇਂ ਅਸੀਂ ਮੌਜੂਦਾ ਸਰਕਾਰ ਦੇ ਸੀਐਮ ਨਾਲ ਗੱਲ ਕਰਦੇ। ਲੋਕਾਂ ਨੂੰ ਇੱਕ ਆਸ ਆ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਅਸੀਂ ਬਾਂਹ ਫੜ ਸਕਦੇ ਹਾਂ ਤੇ ਉਹ ਬਾਂਹ ਛੁਡਾ ਕੇ ਭੱਜਦਾ ਨਹੀਂ, ਉਹ ਪਹੁੰਚਦਾ ਉੱਥੇ।
ਠੀਕ ਹੈ। ਅੱਛਾ ਬਾਈ ਜੀ, ਤੁਹਾਡਾ ਪਿੰਡ ਸੰਧੇ ਵਾਲਾ ਜੀ?
ਸੰਧੇ ਵਾਲਾ ਜੀ।
ਅੱਛਾ, ਇਹ ਸਾਰਾ ਪ੍ਰਬੰਧ ਤੁਸੀਂ ਨਾਲ ਲੱਗ ਕੇ ਕਰਵਾਇਆ?
ਬਿਲਕੁਲ ਜੀ, ਬਿਲਕੁਲ। ਜੋ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਬੱਬਰ ਸ਼ੇਰ ਜੋ ਉਹਨਾਂ ਨੇ ਐਤਕੀ ਕੀਤਾ ਹੈ ਦੇਖੋ, ਪਹਿਲਾਂ ਵੀ ਨਾ ਉਹ ਜੋ ਕਹਿੰਦੇ ਸੀਗੇ ਉਹ ਕਰਕੇ ਵਿਖਾਉਂਦੇ ਆ।
ਜੀ, ਜੀ। ਬਿਲਕੁਲ।
ਆਪਾਂ ਲੋਕ ਮਜ਼ਾਕ ਉਡਾਉਂਦੇ ਸੀਗੇ ਵੀ ਸੜਕਾਂ ਵਾਲੀ ਗੱਲ ਲਾ ਲਓ, ਕੋਈ ਹੋਰ ਲਾ ਲਓ, ਪਰ ਇਸ ਵਾਰ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਚਾਹਣਾ ਵੀ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਲਾਈਆਂ, ਜੋ ਤੁਸੀਂ ਚਰਨਜੀਤ ਨੂੰ ਸਰਪੰਚ ਨੂੰ ਪੁੱਛ ਰਹੇ ਸੀ, ਉਹ ਉੱਥੇ ਲੋਕਾਂ 'ਚ ਜਾ ਕੇ ਡਿਮਾਂਡ ਪੁੱਛ ਰਹੇ ਆ। ਜਿਵੇਂ ਹੁਣ ਇਸ ਟਾਈਮ ਕੀ ਆ, ਉੱਥੇ ਲੇਡੀਜ਼ ਨੂੰ ਬਿਮਾਰੀਆਂ, ਬੰਦਿਆਂ ਦੀ ਚਮੜੀ ਦੇ ਰੋਗ, ਉਸ ਡਿਮਾਂਡ ਮੁਤਾਬਕ ਜਿਹੜੀ ਦਵਾਈਆਂ ਦੀ ਹੈ ਉਹ ਦਵਾਈਆਂ ਜਾ ਰਹੀਆਂ ਉੱਥੇ, ਜਿੱਥੇ ਚਾਰੇ ਦੀ ਲੋੜ ਹੈ ਉੱਥੇ ਚਾਰਾ ਜਾ ਰਿਹਾ ਹੈ, ਕਿਉਂਕਿ ਜਿਹੜਾ ਕਣਕ ਦਾ ਕੰਮ ਹੈ ਉਹ ਅਜੇ ਇੱਕ ਮਹੀਨਾ ਸਟਾਰਟ ਨਹੀਂ ਹੋਣਾ। ਇੱਥੇ ਡਿਊਟੀ ਲਾਈ ਵੀ ਹੈ ਵੀ ਚਰਨਜੀਤ ਸਿੰਘ ਤੇਰੇ ਕੋਲ ਪੰਜ ਟਰੈਕਟਰ ਹੈ ਤੇ ਸ਼ਿੰਗਾਰੇ ਖੜੇ ਹੈ, ਲੈ ਕੇ ਜਾਣੇ ਆ ਆਪਦੇ। ਇਹ ਨਹੀਂ ਗਾ ਵੀ ਕੱਲਾ ਸੁਖਬੀਰ ਸਿੰਘ ਬਾਦਲ ਕੱਲਾ ਵਿਚਾਰਾ ਕੀ ਕਰ ਸਕਦਾ, ਪਰ ਉਹਨੇ ਕੱਢ ਦੀ ਤੁਕੀ ਐਤਕੀ, ਕੋਈ ਹੋਰ ਬੰਦਾ ਕੋਈ ਉੱਥੇ ਮੈਨੂੰ ਨਜ਼ਰ ਨਹੀਂ ਆਇਆ।
ਬਿਲਕੁਲ।
ਤੁਸੀਂ ਮਾਝੇ ਜਾਓ, ਕਿਉਂਕਿ ਤੁਹਾਡਾ ਕੰਮ ਹੈ, ਤੁਸੀਂ ਸਾਰੇ ਜਾਣਦੇ ਹੋ। ਲੋਕ ਭਲਾ ਵਿਚਾਰਿਆਂ ਦੇ ਯਾਰ, ਅਸੀਂ ਤਾਂ ਆਪ ਨੂੰ ਪਾ ਬੈਠੇ, ਕੋਈ ਕਿਸੇ ਨੂੰ ਪਾ ਬੈਠੇ ਉਹਨਾਂ, ਪਰ ਸਾਡੇ ਕੰਮ ਕੱਲਾ ਸੁਖਬੀਰ ਸਿੰਘ ਬਾਦਲ ਆਇਆ, ਹੋਰ ਬੰਦਾ ਸਾਡੇ ਕੋਲ ਕੰਮ ਨਹੀਂ ਆਇਆ।
ਬਿਲਕੁਲ।
ਇਸ ਕਰਕੇ ਇੱਥੇ ਜੋ ਰੋਜ਼ੀ ਬਰਕੰਦੀ ਸਾਡੇ ਹਲਕਾ ਇੰਚਾਰਜ ਹੈ ਤੇ ਜ਼ਿਲ੍ਹਾ ਪ੍ਰਧਾਨ ਵੀ ਹੈ, ਉਹਨਾਂ ਦੀ ਡਿਊਟੀ ਲਾਈ ਸੀ। ਹੁਣ ਗਾਂਹ ਨੂੰ ਵੀ ਜੋ ਚਰਨਜੀਤ ਨੇ ਦੱਸਿਆ ਵੀ ਅਸੀਂ ਪਿੰਡਾਂ, ਸਾਨੂੰ ਪਿੰਡ ਮਿਲਣਗੇ ਉੱਥੇ ਵੀ ਤੁਸੀਂ ਜਾ ਕੇ ਆਹ ਅਜਨਾਲੇ ਦੇ ਤਿੰਨ ਪਿੰਡ ਤੁਹਾਡੇ ਹੈ ਉੱਥੇ ਸਿਲਟ ਇਕੱਠੀ ਹੋਈ ਵੀ ਹੈ 4-4 ਫੁੱਟ।
ਜੀ, ਜੀ, ਹਾਂਜੀ।
ਉਹ ਜਾ ਕੇ ਅਸੀਂ ਇੱਥੋਂ ਆਪਦੇ ਟਰੈਕਟਰ, ਆਪਦੀਆਂ ਟਰਾਲੀਆਂ, ਆਪਦੇ ਕਲਟੀਵੇਟਰ, ਸੰਦਾ ਲੈ ਕੇ, ਬੀ ਲੈ ਕੇ, ਰੇਹ ਲੈ ਕੇ ਉਹਨਾਂ ਦੀ ਕਣਕ ਬੀਜ ਕੇ ਆਵਾਂਗੇ।
ਅੱਛਾ ਜੀ।
ਹਾਂ, ਬਿਲਕੁਲ।
ਬਹੁਤ ਵੱਡੀ ਸੇਵਾ ਹੈ। ਰਾਜਨੀਤੀ ਤੋਂ ਉੱਪਰ ਉੱਠ ਕੇ ਵੱਡੀ
ਉੱਪਰ ਉੱਠ ਕੇ ਹੈ ਜੀ, ਅੱਜ ਕੋਈ ਵੋਟਾਂ ਨਹੀਂ ਆ।
2 ਸਾਲ 1.5 ਸਾਲ ਪਿਆ ਵੋਟਾਂ 'ਚ, ਉਹ ਪਰਮਾਤਮਾ ਨੇ ਜੋ ਕਰਨਾ, ਉਹ ਕੀ ਮਨ ਬਣਨਾ, ਪਰਮਾਤਮਾ ਭਲੀ ਕਰੂਗਾ, ਪਰ ਉਹ ਅਕਾਲ ਪੁਰਖ ਜ਼ਰੂਰ ਵੇਖਦਾ ਹੈ।
ਉਦੋਂ ਕੀ ਪਤਾ ਕੀ ਲੋਕਾਂ ਦਾ ਮਨ ਬਣਨਾ। ਉਹਦੀ ਦਰਗਾਹ 'ਚ ਸੇਵਾ ਹਰੀ ਹੈ ਜੀ।
ਉਹਦੀ ਸੇਵਾ ਹਰੀ ਹੋ ਗਈ ਸਰਦਾਰ ਸੁਖਬੀਰ ਸਿੰਘ ਬਾਦਲ।
ਬੇਜ਼ੁਬਾਨਾਂ ਵਾਸਤੇ ਤੁਸੀਂ ਐਡਾ ਵੱਡਾ ਕਰੋੜਾਂ ਰੁਪਏ ਦਾ ਪ੍ਰਬੰਧ ਕਰਕੇ ਲੈ ਕੇ ਜਾ ਰਹੇ ਹੋ, ਉਹਦੀ ਦਰਗਾਹ 'ਚ ਸੇਵਾ ਹਰੀ ਹੈ।
ਬਾਈ ਤੁਸੀਂ ਉੱਥੇ ਜਾ ਕੇ ਵੇਖੋ, ਘਰ ਵਿੱਚ ਖਾਣ ਨੂੰ ਦਾਣੇ ਨਹੀਂ ਤੇ ਬਾਹਰ ਫਸਲ ਨਹੀਂ।
ਹਾਂ।
ਉਹ ਤਗੜੇ ਲੋਕ ਹੈ।
ਕੁਛ ਦਿਸ ਨਹੀਂ ਰਿਹਾ। ਹਾਂ।
ਆਪਣੇ ਲੋਕ ਸਗੋਂ ਜੇ ਹੁੰਦੇ ਨਾ, ਸ਼ਾਇਦ ਕਈਆਂ ਨੂੰ ਹਾਰਟ ਅਟੈਕ ਆ ਜਾਂਦਾ, ਪਰ ਉਹ ਤਗੜੇ ਲੋਕ ਹੈ, ਉਹਨਾਂ ਨੇ ਪਹਿਲਾਂ ਵੇਖਿਆ ਵਿਚਾਰਿਆਂ ਨੇ ਸਾਰਾ। ਆ ਤੀਜ 'ਚ ਵੀ, ਤੀਜ ਨਹੀਂ ਕੁਝ ਮਿਲਿਆ ਤੇ ਹੁਣ ਕੀ ਮਿਲਣਾ ਬਾਈ ਜੀ?
ਪਤਾ ਹੀ ਆਪਾਂ ਨੂੰ।
ਉਹਨਾਂ ਦਾ ਇੰਨਾ ਨੁਕਸਾਨ ਹੋ ਚੁੱਕਿਆ ਹੈ ਵੀ ਜੇ ਲੱਖ ਰੁਪਈਆ ਕਿੱਲਾ ਵੀ ਮਿਲੇ ਨਾ, ਤੇ ਫਿਰ ਵੀ ਭਰਪਾਈ ਹੁੰਦੀ ਹੈ, ਕੋਈ ਇਹ ਨਹੀਂ ਗਾ ਵੀ ਉਹਨਾਂ ਨੂੰ ਬੜਾ ਫਾਇਦਾ ਹੋ ਜਾਊਗਾ। ਤੇ ਇਹ ਤਾਂ ਹੁਣ 10,000 ਰੁਪਈਆ ਦੇ ਰਹੇ। ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ ਬਾਈ ਜੀ। ਪਰ ਮੈਂ ਤਾਂ ਜਿਉਂਦਾ ਵਸਦਾ ਰਹੇ ਸੁਖਬੀਰ ਸਿੰਘ ਬਾਦਲ, ਜਿਹਨੇ ਆ ਕੇ ਉੱਥੇ ਹੜ੍ਹ ਪੀੜਤਾਂ ਦੀ ਸਾਰ ਲਈ ਹੈ, ਬਾਂਹ ਫੜੀ ਹੈ, ਤੇ ਸਾਰੇ ਅਸੀਂ ਨਾਲ ਆ ਉਹਨਾਂ ਦੇ।
ਲਓ ਜੀ, ਜਿੰਨੇ ਵੀ ਬਾਈ ਸੁਖਬੀਰ ਬਾਦਲ ਨੂੰ ਪਸੰਦ ਕਰਦੇ, ਸਾਰੇ ਜਣੇ ਸ਼ੇਅਰ ਜ਼ਰੂਰ ਕਰਨਾ।
ਇੱਕ ਮਾੜਾ ਜਿਹਾ।
ਹਾਂਜੀ, ਹਾਂਜੀ।
ਵੀ ਸੇਵਾ ਕਰਦਾ ਸੁਖਬੀਰ ਬਾਦਲ।
ਬਿਲਕੁਲ।
ਆ ਹੁਣ ਚਾਰਾ ਘੱਲਦਾ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ। ਇਹ ਜਿਹੜਾ ਲੋਕ ਕਹਿੰਦੇ ਨਾ ਵੀ ਜਥੇਦਾਰ ਸਾਹਿਬ ਨੇ 2 ਦਸੰਬਰ ਨੂੰ ਕਿਹਾ ਸੀ ਵੀ ਆਪਦੇ ਆਪਦੇ ਚੁੱਲ੍ਹੇ ਸਮੇਟ ਲਓ, ਜੇ ਤਾਂ ਇਹਦੇ ਤੇ ਬਿਆਨ ਦਿੰਦਾ ਕਾਂਗਰਸ, ਝਾੜੂ ਤੇ ਬੀਜੇਪੀ, ਅਸੀਂ ਕਹਿੰਦੇ ਵੀ ਯਾਰ ਰਾਜਨੀਤੀ ਹੈ। ਤੇ ਲੋਕ ਤਾਂ ਕਹਿੰਦੇ ਨਵਾਂ ਚੁੱਲ੍ਹਾ, ਮੈਂ ਕਹਿੰਦਾ ਨਵਾਂ ਚੁੱਲ੍ਹਾ ਨਹੀਂ, ਇਹਨੇ ਤਪਾ ਲਿਆ ਤੰਦੂਰ। ਤੇ ਤੰਦੂਰ ਤਪਿਆ ਉਹਨੇ, ਤਪਿਆ ਤੰਦੂਰ ਤਾਂ ਲਾਹੁੰਦਾ ਰੋਟੀਆਂ, ਅਣ ਤਪਿਆ ਤੰਦੂਰ ਕਰਦਾ ਮੂੰਹ ਕਾਲਾ। ਪੇੜੇ ਫੁੱਲ ਫੁੱਲ ਕੇ ਵਿੱਚ ਡਿੱਗੀ ਜਾਂਦੇ ਆ। ਇਹ ਹੁਣ ਉਸ ਤੰਦੂਰ 'ਚ ਸਭ ਤੋਂ ਪਹਿਲਾਂ ਹਰਪ੍ਰੀਤ ਦਾ ਮੂੰਹ ਕਾਲਾ ਹੋਇਆ, ਕਿਉਂਕਿ ਉਹਨੇ ਬਿਆਨ ਦਿੱਤਾ ਬਾਣੀ ਵਿੱਚ ਹੀ। ਉਸ ਤੋਂ ਬਾਅਦ ਅੱਗੇ ਮਾਈਕ ਪਏ, ਬੀਬੀ ਲਾਂਡਰਾਂ ਨੇ ਕਰਾ ਲਿਆ ਕਾਲਾ, ਉਹਨੂੰ ਨਹੀਂ ਜਰਿਆ ਗਿਆ, ਉਹਨੇ ਸਿਆਸਤ ਕਰਤੀ। ਫੇਰ ਚਰਨਜੀਤ ਬਰਾੜ ਨੇ ਕਰਾ ਲਿਆ ਵੀ ਤੂੰ ਜਿਹੜੇ ਪਾਰਟੀ ਦਾ 10 ਸਾਲ, 15 ਸਾਲ ਸੀਐਮ ਦਾ ਓਐਸਡੀ ਰਿਹਾ, ਤੂੰ ਤਾਂ ਘੱਟੋ ਘੱਟ ਚੁੱਪ ਕਰ ਜਾ।
ਬਿਲਕੁਲ।
ਇਹ ਸੁਖਬੀਰ ਸਿੰਘ ਬਾਦਲ ਕਮਾ ਰਿਹਾ ਕਰਮ, ਕਰਮ ਕਮਾਉਣੇ ਆਉਂਦੇ ਕਿਸੇ ਕਿਸੇ ਨੂੰ, ਤੇ ਇਹ ਕਰੀ ਜਾਂਦੇ ਕਰਮ ਕਾਂਡ। ਤੇ ਜਿਹੜਾ ਕਰਮ ਕਾਂਡ ਕਰਦਾ, ਉਹਨੂੰ ਪ੍ਰਮਾਤਮਾ ਨੇ ਨਾ ਅੱਜ ਬਖਸ਼ਣਾ, ਨਾ ਕੱਲ੍ਹ ਬਖਸ਼ਣਾ। ਤੇ ਜਿਹੜਾ ਇਹ ਤੰਦੂਰ ਆ, ਹਜੇ ਪਤਾ ਨਹੀਂ ਕਿੰਨਿਆਂ ਦੇ ਸੁਆਹ ਨਾਲ ਮੂੰਹ ਕਾਲੇ ਇਹਨਾਂ ਦੇ ਹੋਰ ਕਰਾਉਣੇ ਆ। ਇਸ ਕਰਕੇ ਇਹਨਾਂ ਮਗਰ ਹੋਰਾਂ ਨਾ ਇਹਨਾਂ ਤੇ ਵਿਸ਼ਵਾਸ ਰੱਖੋ, ਜਿਹੜੇ ਇਹ ਅਣਤਪੇ ਤੰਦੂਰ ਵਾਲੇ ਆ। ਇਹਨਾਂ ਤੰਦੂਰ ਨੂੰ ਲਵਾਇਆ ਟਾਇਰ, ਟੈਂਟ ਵਾਲਿਆਂ ਨੂੰ ਝੱਕ ਕੇ ਅੱਜ ਇੱਥੇ ਲੈ ਗਏ, ਕੱਲ੍ਹ ਨੂੰ ਉੱਥੇ ਲੈ ਗਏ, ਪਰਸੋਂ ਉੱਥੇ ਲੈ ਗਏ। ਸੋ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਧੁਰਾ ਤੇ ਹੀ ਰਹੂਗਾ, ਤੇ ਇਹਦੀ ਰਹਿਨੁਮਾਈ ਹੇਠ ਸਾਰੀ ਟੀਮ ਇੱਕ ਮੁੱਠ ਹੋ ਕੇ ਲੋਕਾਂ ਦੀ ਸੇਵਾ ਕਰ ਰਹੀ ਹੈ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।